ਵੀ ਬਾਟ ਮਹਿੰਦੀ ਗੁਰਾ ਪਰਸ਼ੀਨ ਵੀਰਪਾਲ ਸਿੰਘ ਮਲਕਪੁਰੀਆਂ ਨੂੰ ਭਜਾਉਣ ਵਾਲਾ ਮਹਿੰਦੀ ਗੁਰਾ ਪਰਸ਼ੀਨ ਹਰਵਿੰਦਰ ਸਮਾਣਾ ਬੱਗਾ ਸਮਾਣਾ ਸੋਨੀ ਸਮਾਣਾ ਇਹ ਗੋਲਡੀ ਲਤਾਲਾ ਅੰਗਰੇਜ਼ ਮਕੜਾਉਣਾ ਜੜੋ ਜੜੋ ਮੈਨੂੰ ਲੱਗਦਾ ਅਵਤਾਰ ਹੋਣੀ ਫਿਰਦੇ ਆ ਫੌਜੀ ਆ ਗਈ ਬਈ ਪੂਰੇ 22 ਸੈਕਿੰਡ ਦਾ ਬਾਜੀ ਪੂਰੇ 22 ਸੈਕਿੰਡ ਇਹ ਆ ਬਾਜੀ ਪਾਲਾ ਸਿੰਘ ਜੀ ਖੜਾ ਜੀ ਜੇ ਸ਼ੇਰ ਕਲ ਰਾਜੂ ਸਰਹਾਲਾ ਮੇਜਰ ਸਿੰਘ ਦੀ ਪਿਹਾਲਾ ਬਤਾਰ ਸਿੰਘ ਦੀ ਕਲਾ ਫੌਜੀ ਨਾਗਰਾ ਡੀਸੀ ਨਾਗਰਾ ਰਾਜੂ ਸਰਹਾਲਾ ਮੇਜਰ ਪਿਹਾਲਾ ਅੰਗਰੇਜ਼ ਭੱਜਿਆ ਤੇ ਉੱਪਰ ਦੇ ਪਾਸੇ ਤਾਰਾ ਸਿੰਘ ਦੌਧਰ ਹਰਵਿੰਦਰ ਸਮਾਣਾ ਬੱਗਾ ਸਮਾਣਾ ਸੋਨੀ ਸਮਾਣਾ ਟੈਂਟ ਅੱਜ ਵੀ ਉਡਣ ਕੇ ਉਧਰੋਂ ਅੰਗਰੇਜ਼ ਓਹੋ ਹੋ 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 ਹੋਏ ਰਪਾ ਓ ਰਪਾ ਚੜ ਗੋ ਭਾਈ ਜੀ ਭੱਜ ਕੇ ਜਾਓ ਪੱਲਿਆ ਭੱਜ ਕੇ ਜਾਓ ਭੱਜ ਕੇ ਬੋਲ ਨੂੰ ਪਾ ਕੇ ਸੜਕ ਨੂੰ ਪਾ ਕੇ ਭੱਜ ਕੇ ਜਾਓ ਅੰਗਰੇਜ਼ ਹੋਣੀ ਪੈ ਗਿਆ ਸੜਕ ਨੂੰ ਭੱਜ ਕੇ ਜਾਓ ਬੱਲੇ ਉਹ ਟੈਂਟ ਦਾ ਸਰਚ ਵੱਜੇ ਓਏ ਭਾਈ ਅੱਜ ਫੇਰ ਰੁੱਡੂਗਾ ਓਏ ਭਾਈ ਓਏ ਟੈਂਟ ਦਾ ਟੈਂਟ ਦਾ ਸਰਚ ਨਾ ਵੱਜੇ ਗਲੀ ਦਾ ਹੋ ਜਵੇ